ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਰਬਾਬ ਰਬਾਬੀਆਂ ਦੀ। ਪੁੱਛੀ ਬਾਤ ਨਾ ਜਿਨ੍ਹਾਂ ਨੇ ਸ਼ਰਫ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ।
ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਮਾਂ ਬੋਲੀ ਦਿਹਾੜਾ ਹੈ ਤੇ ਦੁਨੀਆ ਦੇ ਉੱਤੇ ਜਿਹੜੀਆਂ ਕੌਮਾਂ ਜਿਉਂਦੀਆਂ ਨੇ, ਜਿਹੜੀਆਂ ਕੌਮਾਂ ਦੀਆਂ ਆਪਣੀਆਂ ਬੋਲੀਆਂ ਨੇ, ਆਪਣੀਆਂ ਜ਼ਬਾਨਾਂ ਨੇ, ਉਹ ਸਾਰੀਆਂ ਕੌਮਾਂ ਨੇ ਅੱਜ ਆਪਣੀ ਮਾਂ ਬੋਲੀ ਨੂੰ ਸਮਰਪਿਤ ਇਹ ਦਿਹਾੜਾ ਮਨਾਇਆ। ਸੋ ਸਮੁੱਚੇ ਪੰਜਾਬੀਆਂ ਨੂੰ ਇਸ ਦਿਨ ਦੇ ਉੱਤੇ ਬਹੁਤ-ਬਹੁਤ ਮੁਬਾਰਕਾਂ। ਸੋ ਅਪੀਲ ਕਰੂੰਗਾ ਥੱਲੇ ਟਿੱਪਣੀ ਕਰਨ ਵਾਲੇ ਸੱਜਣਾਂ ਨੂੰ, ਭਰਾਵਾਂ ਨੂੰ ਕਿ ਇੱਕ ਤਾਂ ਬਾਈ ਪੰਜਾਬੀ 'ਚ ਟਿੱਪਣੀ ਕਰਿਆ ਕਰੋ, ਆਪਣੇ ਨਾਂ ਪੰਜਾਬੀ 'ਚ ਕਰੋ ਸਾਰੇ ਫੇਸਬੁੱਕਾਂ ਦੇ, ਇੰਸਟਾਗ੍ਰਾਮਾਂ ਦੇ, ਵਟਸਐਪਾਂ ਦੇ। ਇੱਕ ਅਗਲੀ ਗੱਲ ਨੂੰ ਸਾਂਝਾ ਕਰ ਦਿਓ, ਕਿਉਂਕਿ ਮੈਂ ਕਹਿੰਦਾ ਨਹੀਂ ਹੁੰਦਾ ਬਹੁਤੀਆਂ ਗੱਲਾਂ ਸਾਂਝੀਆਂ ਕਰਨ ਨੂੰ। ਇਹ ਬਹੁਤ ਜ਼ਰੂਰੀ ਸੁਨੇਹਾ, ਇਹਨੂੰ ਸਾਂਝਾ ਕਰ ਦਿਓ। ਅੱਜ ਦਾ ਦਿਨ ਉਹਨਾਂ ਯੋਧਿਆਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਲਈ ਆਪਣਾ ਖੂਨ ਡੋਲ੍ਹਿਆ। ਤੇ ਦੁਨੀਆ ਦੇ ਵਿੱਚੋਂ ਵਾਹਿਦ ਇੱਕੋ ਇੱਕੋ ਕੌਮ ਹੈ ਬੰਗਲਾ ਕੌਮ, ਜਿਨ੍ਹਾਂ ਨੇ 1952 ਦੇ ਵਿੱਚ ਜਦੋਂ ਉਹਨਾਂ ਦੇ ਉੱਤੇ ਜਬਰੀ ਪਾਕਿਸਤਾਨ ਦੇ ਜਨਰਲ ਵੱਲੋਂ ਉਰਦੂ ਥੋਪਣ ਦਾ ਯਤਨ ਕੀਤਾ ਗਿਆ ਤਾਂ ਉਹਨਾਂ ਨੇ ਢਾਕਾ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੇ ਵਿਰੋਧ ਕੀਤਾ। ਉਹਨਾਂ ਤੇ ਗੋਲੀ ਚਲਾਈ ਗਈ, ਚਾਰ ਵਿਦਿਆਰਥੀ ਸ਼ਹੀਦ ਹੋਏ, ਸੈਂਕੜੇ ਜ਼ਖਮੀ ਹੋਏ। ਪਰ ਉਹਨਾਂ ਨੇ ਲੰਮੀ ਜੱਦੋ-ਜਹਿਦ ਕਰਨ ਤੋਂ ਬਾਅਦ 1971 ਤੱਕ ਆਉਂਦਿਆਂ ਆਉਂਦਿਆਂ ਬੰਗਲਾਦੇਸ਼ ਆਪਣੀ ਮਾਂ ਬੋਲੀ ਬੰਗਲਾ, ਉਹਦੇ ਉੱਤੇ ਉਹਨਾਂ ਨੇ ਆਪਣਾ ਮੁਲਕ ਅੱਡ ਬਣਾ ਲਿਆ ਸੀ। ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਸੀ ਕਿ ਸਾਡੇ ਉੱਤੇ ਕੋਈ ਜਬਰੀ ਕਿਸੇ ਬੋਲੀ ਨੂੰ ਥੋਪਿਆ ਜਾਵੇ। ਸੋ ਇਹ ਹੁੰਦਾ ਹੈ ਜਿਉਂਦੀਆਂ ਜਾਗਦੀਆਂ ਕੌਮਾਂ ਦੀ ਨਿਸ਼ਾਨੀ। ਪਰ ਸਾਡੇ ਹਾਲਾਤ ਬਹੁਤ ਮਾੜੇ ਆ। ਮੈਂ ਦੋ ਬੋਲ ਤੁਹਾਨੂੰ ਸ਼ੁਰੂ ਤੋਂ ਸੁਣਾਏ ਆ, ਇੱਕ ਗੀਤ ਦੇ, ਇੱਕ ਕਵੀ ਦਾ ਦਰਦ।
ਕਿ ਟੁੱਟੀ ਹੋਈ ਰਬਾਬ ਰਬਾਬੀਆਂ ਦੀ। ਸਰਫ, ਫਿਰੋਜ਼ਦੀਨ ਸਰਫ ਨੇ ਲਿਖਿਆ ਕਿ ਪੁੱਛੀ ਬਾਤ ਨਾ ਜਿਨ੍ਹਾਂ ਨੇ ਮੇਰੀ ਸਰਫ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਅਸੀਂ ਬਹੁਤ ਬੇਕਦਰੇ ਹੋ ਗਏ। ਇੱਕ ਆਪਣਾ ਪਾਕਿਸਤਾਨ ਤੋਂ ਭਰਾ ਨਾਲ ਜੁੜਿਆ, ਉਹ ਕਹਿੰਦਾ, ਬਾਈ ਪਾਕਿਸਤਾਨ ਪੰਜਾਬ ਦਾ ਵੀ ਨਾਂ ਲੈ ਦੀਂ ਬਾਈ। ਬਿਲਕੁਲ, ਮੈਂ ਇਸੇ ਕਰਕੇ ਕਿਹਾ ਕਿ ਬੋਲੀ ਮਜ਼ਹਬਾਂ ਦੀ ਨਹੀਂ, ਬੋਲੀ ਧਰਮਾਂ ਦੀ ਨਹੀਂ, ਬੋਲੀ ਕੌਮਾਂ ਦੀ ਹੈ। ਕੌਮ ਪੰਜਾਬੀ ਹੈ। ਉਹ ਪੰਜਾਬੀ ਬੋਲਣ ਵਾਲੇ ਸਾਡੇ ਪਾਕਿਸਤਾਨ 'ਚ ਬੈਠੇ ਭਰਾ, ਜਿਹੜੇ 7-8 ਕਰੋੜ ਪਾਕਿਸਤਾਨ 'ਚ ਬੈਠਾ ਸਾਡਾ ਪੰਜਾਬੀ ਬੋਲਦੇ ਆ, ਉਧਰ ਪੰਜਾਬੀ ਨੂੰ ਉਰਦੂ ਨੇ ਦੱਬ ਲਿਆ, ਇੱਧਰ ਪੰਜਾਬੀ ਨੂੰ ਹਿੰਦੀ ਨੇ ਦੱਬ ਲਿਆ। ਤਾਂ ਮੇਰੀ ਅਪੀਲ ਹੈ ਉਧਰਲੇ ਪਾਕਿਸਤਾਨੀ ਭਰਾਵਾਂ ਨੂੰ ਵੀ ਕਿ ਤੁਸੀਂ ਵੀ ਇਹ ਲੜਾਈ ਲੜ ਤਾਂ ਰਹੇ ਹੋ। ਬਹੁਤ ਮੇਰੇ ਸੱਜਣ ਬੇਲੀ ਉਧਰੋਂ ਜਿਹੜੇ ਦੱਸਦੇ ਰਹਿੰਦੇ ਆ, ਅਹਿਮਦ ਰਜੇ ਵਰਗੇ, ਉਧਰ ਮੇਰਾ ਭਰਾ ਅੰਜਮ ਗਿੱਲ ਆ, ਹੋਰ ਵੀ ਕਈ ਬਾਬਰ ਜਲੰਧਰੀ ਵਰਗੇ ਜਿਹੜੇ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਲਈ ਲੜਾਈ ਲੜ ਰਹੇ ਆ। ਬਾਬੇ ਨਜਮੀ ਵਰਗੇ ਲਗਾਤਾਰ ਇਹ ਸੰਘਰਸ਼ ਵੀ ਕਰਦੇ ਆ ਤੇ ਲਗਾਤਾਰ ਉਹ ਇਹ ਕੋਸ਼ਿਸ਼ ਕਰਦੇ ਆ ਕਿ ਆਪਣੀ ਬੋਲੀ ਬਚਾਈ ਜਾਵੇ। ਪਰ ਉਧਰ ਉਰਦੂ ਦਾ ਭੂਤ ਚਿੰਬੜਿਆ ਹੋਇਆ ਲੋਕਾਂ ਨੂੰ, ਇੱਧਰ ਹਿੰਦੀ ਨੇ ਚਿੰਬੜੇ ਹੋਈ ਹੈ ਸਾਨੂੰ। ਸੋ ਇਸ ਕਰਕੇ ਅਪੀਲ ਮੈਂ ਕਰਦਾ ਕਿ ਆਓ ਯਾਰ, ਉਧਰਲੇ ਭਰਾ ਵੀ ਸਾਡੇ ਜੱਦੋ-ਜਹਿਦ ਕਰਨ ਤੇ ਆਪਣੇ ਸਕੂਲਾਂ ਦੇ ਵਿੱਚ ਆਪਣੇ ਜਵਾਕਾਂ ਨੂੰ ਪੰਜਾਬੀ ਨਾਲ ਜੋੜਨ। ਅਸੀਂ ਵੀ ਇੱਧਰੋਂ ਇਹ ਕੋਸ਼ਿਸ਼ ਕਰੀਏ ਕਿ ਸਾਡੀ ਸਰਕਾਰ ਨੇ ਐਲਾਨ ਕੀਤਾ ਕਿ ਅਸੀਂ 21 ਫਰਵਰੀ ਤੱਕ ਸਾਰੇ ਬੋਰਡਾਂ ਦੇ ਉੱਤੇ ਪੰਜਾਬੀ ਲਿਖਾ ਦੇਣੀ ਆ। ਬਹੁਤ ਵਧੀਆ ਕਦਮ ਆ, ਸ਼ਲਾਘਾਯੋਗ ਕਦਮ ਆ, ਸਵਾਗਤ ਕਰਦੇ ਆ। ਪਰ ਕੀ ਅਸੀਂ ਇਸ ਗੱਲ ਨੂੰ ਲੈ ਕੇ ਸਾਡੀਆਂ ਸਰਕਾਰਾਂ ਜਾਂ ਅਸੀਂ ਚਿੰਤਤ ਹੈਗੇ ਆਂ, ਸੁਹਿਰਦ ਹੈਗੇ ਆਂ ਕਿ ਸਾਡੀ ਬੋਲੀ ਸਕੂਲਾਂ ਦੇ ਵਿੱਚ ਮਾਰੀ ਜਾ ਰਹੀ ਹੈ? ਬੋਲਣ ਤੇ ਜੁਰਮਾਨੇ ਨੇ, ਪਾਬੰਦੀਆਂ ਨੇ। ਪਿੱਛੇ ਤੁਸੀਂ ਮੇਰੀ ਇੱਕ ਆਡੀਓ ਸੁਣੀ ਹੋਣੀ ਹੈ, ਗੁਰਦਾਸਪੁਰ ਸਕੂਲ ਦੀ ਪ੍ਰਿੰਸੀਪਲ ਨਾਲ ਗੱਲ ਹੋਈ, ਜਿਹੜੀ ਸ਼ਰੇਆਮ ਮੰਨਦੀ ਹੈ ਕਿ ਸਾਡੀ ਗਲਤੀ ਹੈ। ਅਸੀਂ ਸਕੂਲਾਂ ਦੇ ਵਿੱਚ ICSE board ਦੇ ਸਕੂਲ ਆ, ਜਿੱਥੇ ਜਵਾਕਾਂ ਨੂੰ, ਸਾਡੇ ਪਹਿਲੀ ਦੂਜੀ ਵਾਲਿਆਂ ਨੂੰ ਇਹ ਪੜ੍ਹਾਇਆ ਜਾਂਦਾ ਕਿ ਸਾਡੀ ਮਾਂ ਬੋਲੀ ਹਿੰਦੀ ਆ। ਸੋ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਬੋਰਡਾਂ ਦੇ ਲਿਖਣ ਨਾਲ ਪੰਜਾਬੀ ਨੇ ਨਹੀਂ ਬਚਣਾ। ਇਹ ਸਕੂਲਾਂ ਤੇ ਧਿਆਨ ਦਿਓ, ਉਹਨਾਂ ਸਕੂਲਾਂ ਦੀ ਮਾਨਤਾ ਰੱਦ ਕਰੋ ਜਿਹੜੇ ਸਕੂਲ ਸਾਡੀ ਬੋਲੀ ਨਾਲ ਖਿਲਵਾੜ ਕਰ ਰਹੇ ਆ। ਇਸ ਬੋਲੀ ਨੂੰ ਰੁਜ਼ਗਾਰ ਦੀ ਬੋਲੀ ਬਣਾਓ, ਰੁਜ਼ਗਾਰ ਦੀ ਭਾਸ਼ਾ ਬਣਾਓ। ਇਹ ਬੋਲੀ ਨੂੰ ਅਦਾਲਤਾਂ ਦੀ ਬੋਲੀ ਬਣਾਓ, ਕਚਹਿਰੀਆਂ ਦੀ ਬੋਲੀ ਬਣਾਓ। ਇਹ ਜਿਵੇਂ ਹੋਰਨਾਂ ਸੂਬਿਆਂ ਦੇ ਵਿੱਚ ਕੋਈ ਵੀ ਫੈਸਲੇ ਲਿਖੇ ਜਾਂਦੇ ਨੇ, ਕੋਈ ਬਹਿਸਾਂ ਹੁੰਦੀਆਂ ਨੇ, ਉਹ ਹਿੰਦੀ 'ਚ ਹੁੰਦੀਆਂ ਨੇ, ਤਾਂ ਪੰਜਾਬ ਦੇ ਵਿੱਚ ਪੰਜਾਬੀ 'ਚ ਹੋਣੀਆਂ ਚਾਹੀਦੀਆਂ ਨੇ। ਸੋ ਇਹ ਸਰਕਾਰ ਦੇ ਅੱਗੇ ਅਪੀਲ ਹੈ ਤੇ ਲੋਕਾਂ ਦੇ ਅੱਗੇ ਬਈ ਅਪੀਲ ਹੈ ਕਿ ਯਾਰ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲਓਗੇ, ਦੌਲਤਾਂ, ਸ਼ੌਹਰਤਾਂ, ਮਹਿਲ ਮਾੜੀਆਂ ਖੜੀਆਂ ਕਰ ਲਓਗੇ। ਅੱਜ ਗਰੀਬ ਹੋ, ਕੱਲ੍ਹ ਨੂੰ ਅਮੀਰ ਹੋ ਜਾਓਗੇ ਕਿਰਤ ਕਮਾਈ ਦੇ ਨਾਲ। ਪਰ ਜੇ ਇੱਕ ਵਾਰੀ ਬੋਲੀ ਸਾਡੇ ਕੋਲੋਂ ਚਲੀ ਗਈ ਨਾ, ਇਹ ਪੈਸਿਆਂ ਨਾਲ, ਇਹ ਦੌਲਤਾਂ ਨਾਲ ਇਕੱਠੀਆਂ ਨਹੀਂ ਹੁੰਦੀਆਂ ਇਹ ਬੋਲੀਆਂ। ਇਹ ਬੋਲੀ ਕਿਸੇ ਵੀ ਤਰੀਕੇ ਨਾਲ ਅਸੀਂ ਮੁੜ ਕੇ ਹਾਸਲ ਨਹੀਂ ਕਰ ਸਕਦੇ, ਇੱਕ ਵਾਰੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਇਹ ਤੋਂ ਦੂਰ ਹੋ ਗਈਆਂ। ਇਸ ਕਰਕੇ ਤੁਹਾਨੂੰ ਬੇਨਤੀ ਆ, ਆਪਣੇ ਜਵਾਕਾਂ ਦੇ ਜਿੰਨੇ ਅੰਗਰੇਜ਼ੀ ਮਾਧਿਅਮ ਦੇ ਸਕੂਲ ਹੈ, ਉਹਨਾਂ ਦੇ ਵਿੱਚ ਜਾ ਕੇ ਪਤਾ ਕਰਿਆ ਕਰੋ ਕਿ ਸਾਡੇ ਜਵਾਕ ਨੂੰ ਕਿਹੋ ਜਿਹੀ ਪੰਜਾਬੀ ਪੜ੍ਹਾ ਰਹੇ ਆ। ਸਾਡੇ ਜਵਾਕ ਵਿਆਕਰਨ ਭੁੱਲ ਗਏ, ਔਂਕੜ ਦੁਲੈਂਕੜ, ਬਿਹਾਰੀਆਂ ਹੁਸ਼ਿਆਰੀਆਂ ਭੁੱਲ ਚੁੱਕੇ ਆ। ਸਾਡੇ ਜਵਾਕ ਨੂੰ ਨਾ 99 ਦਾ ਪਤਾ, ਨਾ 69 ਦਾ ਪਤਾ, ਨਾ 79 ਦਾ ਪਤਾ ਹੈ। ਸਾਡੇ ਜਵਾਕਾਂ ਨੂੰ ਕਈਆਂ ਨੂੰ ਤਾਂ 10ਵੀਂ 12ਵੀਂ ਚ ਪੜ੍ਹਦਿਆਂ ਨੂੰ ਪਿੰਡਾਂ ਦੇ ਨਾਂ ਨਹੀਂ ਪੰਜਾਬੀ ਚ ਲਿਖਣੇ ਆਉਂਦੇ, ਉੱਥੇ ਬਿਹਾਰੀਆਂ ਹੁਸ਼ਿਆਰੀਆਂ ਦੀ ਗਲਤੀ ਕਰ ਜਾਂਦੇ ਆ। ਪਹਾੜੇ ਸਾਡੇ ਬਿਲਕੁਲ ਖਤਮ ਕਰ ਦਿੱਤੇ ਗਏ ਸਕੂਲਾਂ ਦੇ ਵਿੱਚੋਂ। ਮੈਂ ਕਦੇ ਨਹੀਂ ਕਿਹਾ ਕਿ ਕਿਸੇ ਜ਼ਬਾਨ ਨੂੰ ਨਾ ਪੜ੍ਹੋ। ਹਰ ਇੱਕ ਜ਼ਬਾਨ ਪੜ੍ਹੋ, ਲਿਖੋ, ਸਿੱਖੋ, ਆਪਣੇ ਜਵਾਕਾਂ ਨੂੰ ਸਿਖਾਓ, ਅੰਗਰੇਜ਼ੀ ਵੀ ਪੜ੍ਹਾਓ, ਹੋਰ ਜ਼ਬਾਨਾਂ ਵੀ ਸਿਖਾਓ, ਪਰ ਆਪਣੀ ਮਾਂ ਬੋਲੀ ਨਾਲ ਨਾ ਟੁੱਟੋ। ਕੌਮਾਂ ਦੀ ਹੋਂਦ ਬੋਲੀਆਂ ਕਰਕੇ ਜਿਉਂਦੀ ਆ। ਬੋਲੀ ਕੋਈ ਬੋਲਚਾਲ ਦੀ ਇਕੱਲੀ ਭਾਸ਼ਾ ਨਹੀਂ ਹੁੰਦੀ ਕਿ ਮੈਂ ਬੋਲਦਾ ਇਹ ਬੋਲੀ ਹੈ, ਜਾਂ ਦੋ ਇਨਸਾਨ ਆਪਸੀ ਵਿਚਾਰਾਂ ਦੀ ਸਾਂਝ ਪਾਉਂਦੇ ਆ, ਬੋਲੀ ਹੈ। ਬੋਲੀ ਦੇ ਨਾਲ ਕਿਸੇ ਕੌਮ ਦੀ ਪਛਾਣ ਜੁੜੀ ਹੁੰਦੀ ਹੈ, ਕਿਸੇ ਕੌਮ ਦਾ ਇਤਿਹਾਸ ਜੁੜਿਆ ਹੁੰਦਾ ਹੈ, ਕਿਸੇ ਕੌਮ ਦਾ ਸਾਹਿਤ ਸੱਭਿਆਚਾਰ ਜੁੜਿਆ ਹੁੰਦਾ ਹੈ। ਕੌਮ ਦੀਆਂ ਜੜ੍ਹਾਂ ਬੋਲੀ ਕਰਕੇ ਹੁੰਦੀਆਂ ਨੇ। ਜਦੋਂ ਕੋਈ ਬੋਲੀ ਮਰਦੀ ਹੈ ਤਾਂ ਕੌਮ ਦਾ ਇਤਿਹਾਸ, ਉਹਦਾ ਵਿਰਸਾ, ਉਹਦਾ ਸਾਹਿਤ, ਉਹਦਾ ਸੱਭਿਆਚਾਰ, ਉਹਦਾ ਇਤਿਹਾਸ ਸਾਰਾ ਕੁਝ ਮਰ ਜਾਂਦਾ ਹੈ। ਸੋ ਇਸ ਕਰਕੇ ਜਦੋਂ ਕੋਈ ਬੋਲੀਆਂ ਮਰਦੀਆਂ ਨੇ ਤੇ ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਰ ਜਾਂਦੀਆਂ ਨੇ, ਮਿਟ ਜਾਂਦੀਆਂ ਨੇ। ਇਸ ਕਰਕੇ ਬਹੁਤ ਵੱਡਾ ਹਮਲਾ ਸਾਡੀ ਬੋਲੀ ਤੇ ਹੋ ਰਿਹਾ ਹੈ। ਸਾਜ਼ਿਸ਼ਾਂ ਸਾਡੀ ਬੋਲੀ ਨਾਲ ਰਚੀਆਂ ਜਾ ਰਹੀਆਂ ਨੇ। ਹਰ ਗੱਲ ਦੇ ਉੱਤੇ ਧਿਆਨ ਰੱਖਿਆ ਕਰੋ ਕਿ ਆਲੇ ਦੁਆਲੇ ਅਸੀਂ ਬੈਂਕਾਂ 'ਚ ਵੀ ਜਾਂਦੇ ਹਾਂ, ਕਿਸੇ ਹੋਰ ਥਾਵਾਂ ਤੇ ਜਾਂਦੇ ਹਾਂ, ਜੇ ਕੋਈ ਸਾਡੇ ਨਾਲ ਹਿੰਦੀ 'ਚ ਗੱਲ ਕਰਦਾ ਹੈ, ਉਹਨੂੰ ਕਹੀਏ ਭਾਈ ਪੰਜਾਬ 'ਚ ਰਹਿਣਾ, ਪੰਜਾਬ ਦਾ ਖਾਣਾ, ਪੰਜਾਬ ਦਾ ਪੀਣਾ, ਪੰਜਾਬੀ 'ਚ ਗੱਲ ਕਰ। ਇਹ ਪਹਿਰਾ ਦੇਣਾ ਪੈਣਾ ਹੈ, ਤਾਂ ਜਾ ਕੇ ਸਾਡੀ ਬੋਲੀ ਨੇ ਸਲਾਮਤ ਰਹਿਣਾ, ਜਿਉਂਦੀ ਰਹਿਣਾ ਹੈ ਤੇ ਸਾਡੀ ਕੌਮ ਦੇ ਵਜੂਦ ਨੇ ਜਿਉਂਦਾ ਰਹਿਣਾ ਹੈ। ਸੋ ਮੈਂ <clears throat> ਫਿਰ ਅੱਜ ਉਹਨਾਂ ਯੋਧਿਆਂ ਨੂੰ ਯਾਦ ਕਰਦਾ ਕਿ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਲਈ।